London 'ਚ ਆਪਣੀ ਪਤਨੀ ਦੇ ਕਤਲ ਦੇ ਦੋਸ਼ੀ ਇੱਕ ਵਿਅਕਤੀ ਨੂੰ ਕਥਿਤ ਤੌਰ ਦੇ ਵਿੱਚ ਭਾਰਤ ਦੇ ਵਿੱਚ ਦੇਖਿਆ ਗਿਆ ਹੈ। ਮੁਲਜ਼ਮ ਨੂੰ ਇੱਕ ਬੈਂਕ ਦੇ ਵਿੱਚੋਂ ਪੈਸੇ ਕਢਵਾਉਂਦੇ ਹੋਏ ਉਸ ਦੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਜਿਸ ਤੋਂ ਬਾਅਦ ਹੁਣ ਭਾਰਤ ਦੀ police ਵੀ ਚੌਕਸ ਹੋ ਗਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਚੌਵੀ ਸਾਲਾ ਭਾਰਤੀ ਲੜਕੀ harshita brella, ਜੋ Delhi ਦੀ ਰਹਿਣ ਵਾਲੀ ਸੀ, ਜਿਸ ਨੂੰ ਚੌਦਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ London ਦੇ ਇਲਫੋਰਡ ਦੇ ਵਿੱਚ ਬ੍ਰਿਸਬਨ ਰੋਡ ਤੇ ਇੱਕ ਸਿਲਵਰ ਰੰਗ ਦੀ ਕਾਰ ਵਿੱਚ ਮ੍ਰਿਤਕ ਪਾਇਆ ਗਿਆ ਸੀ, ਜਿਸ ਤੋਂ ਬਾਅਦ ਉਸ ਦਾ ਪਤੀ ਚੌਵੀ ਸਾਲਾ ਪੰਕਜ ਲਾਂਬਾ ਕਤਲ ਤੋਂ ਬਾਅਦ ਜਲਦੀ ਹੀ UK ਤੋਂ ਭਾਰਤ ਭੱਜ ਆਇਆ। Delhi police ਨੇ ਪੰਕਜ ਲਾਂਬਾ ਨੂੰ ਦੇਸ਼ ਛੱਡਣ ਤੋਂ ਰੋਕਣ ਦੇ ਲਈ ਲੁੱਕਆਊਟ ਸਰਕੂਲਰ ਵੀ ਜਾਰੀ ਕੀਤਾ ਹੋਇਆ ਹੈ, ਪਰ ਹੁਣ ਪੰਕਜ ਲਾਂਬਾ ਨੂੰ ਚਾਰ ਮਾਰਚ ਦੋ ਹਜ਼ਾਰ ਪੱਚੀ ਨੂੰ gurgaon ਦੀ ਇੱਕ ਬੈਂਕ ਦੇ ਵਿੱਚ ਦੇਖਿਆ ਗਿਆ। ਪੰਕਜ ਲਾਂਬਾ ਦੀ ਤਸਵੀਰ cctv ਕੈਮਰੇ ਦੇ ਵਿੱਚ ਕੈਦ ਹੋਈ, ਜਿਸ ਦੇ ਵਿੱਚ ਮੁਲਜ਼ਮ ਨੇ ਮੂੰਹ ਤੇ ਮਾਸਕ ਪਾਇਆ ਹੋਇਆ ਸੀ ਅਤੇ ਉਸਨੇ ਬੈਂਕ ਦੇ ਵਿੱਚੋਂ ਕਰੀਬ ਚਾਰ ਲੱਖ ਰੁਪਏ ਦੀ ਰਾਸ਼ੀ ਕਢਵਾਈ। police ਸੂਤਰਾਂ ਦੇ ਮੁਤਾਬਿਕ ਮੁਲਜ਼ਮ ਨੇ ਉਸੇ ਦਿਨ ਇੱਕ ਹੋਰ ਬੈਂਕ ਤੋਂ ਇੱਕੀ ਹਜ਼ਾਰ ਰੁਪਏ ਕਢਵਾਏ। police ਨੇ ਪਹਿਲਾਂ ਹੀ ਪੰਕਜ ਲਾਂਬਾ ਦੀ ਗ੍ਰਿਫਤਾਰੀ ਲਈ ਜਾਣਕਾਰੀ ਦੇਣ ਵਾਲੇ ਨੂੰ ਪੰਜਾਹ ਹਜ਼ਾਰ ਰੁਪਏ ਦਾ ਇਨਾਮ ਐਲਾਨ ਕੀਤਾ ਹੋਇਆ ਹੈ। ਹਰਸ਼ਿਤਾ ਦੇ ਮਾਪਿਆਂ ਦੀ ਸ਼ਿਕਾਇਤ ਤੇ ਪੰਕਜ ਦੇ ਖਿਲਾਫ ਦਹੇਜ ਮੰਗਣ ਅਤੇ ਕਤਲ ਦਾ ਮਾਮਲਾ ਦਰਜ ਕੀਤਾ ਹੋਇਆ ਹੈ। ਮਾਪਿਆਂ ਦਾ ਇਲਜ਼ਾਮ ਹੈ ਕਿ ਹਰਸ਼ਿਤਾ ਦਾ ਕਤਲ ਘੱਟ ਦਹੇਜ ਲਿਆਉਣ ਦੇ ਕਾਰਨ ਕੀਤਾ ਗਿਆ। ਹਰਸ਼ਿਤਾ ਦਾ ਵਿਆਹ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਪੰਕਜ ਨਾਲ ਹੋਇਆ ਸੀ, ਜਿਸ ਤੋਂ ਬਾਅਦ ਇਹ ਦੋਵੇਂ ਪਤੀ ਪਤਨੀ ਭਾਰਤ ਤੋਂ London ਆ ਕੇ ਵਸੇ ਸਨ, ਜਿੱਥੇ ਹਰਸ਼ਿਤਾ ਘਰੇਲੂ ਹਿੰਸਾ ਦਾ ਸ਼ਿਕਾਰ ਹੋਈ ਅਤੇ ਬਾਅਦ ਦੇ ਵਿੱਚ ਉਸ ਦਾ ਕਤਲ ਕਰ ਦਿੱਤਾ ਗਿਆ। London ਦੀ northamptonshire police ਨੇ ਘਰੇਲੂ ਹਿੰਸਾ ਤਹਿਤ ਮਾਮਲਾ ਦਰਜ ਕੀਤਾ ਸੀ। ਮਾਮਲੇ ਤੋਂ ਫੌਰਨ ਬਾਅਦ ਪੰਕਜ ਫਰਾਰ ਚੱਲ ਰਿਹਾ ਹੈ।